ਪੰਜਾਬ ਦੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਬਣੀ ਹੋਈ ਹੈ ਪੀਰ ਬਾਬੇ ਦੀ ਸਮਾਧ, ਜਿੱਥੇ ਇੱਕ ਪਾਸੇ ਲੱਖਾਂ ਹੀ ਸੰਗਤਾਂ ਗੁਰੂ ਦਰਬਾਰ ਦੇ ਵਿੱਚ ਨਤਮਸਤਕ ਹੁੰਦੀਆਂ ਹਨ, ਦੂਸਰੇ ਪਾਸੇ ਨਾਲ ਹੀ ਪੀਰ ਬਾਬੇ ਦੀ ਸਮਾਧ ਬਣੀ ਹੋਈ ਹੈ। ਇਹ ਗੁਰਦੁਆਰਾ ਇਤਿਹਾਸਕ ਗੁਰਦੁਆਰਾ ਸਾਹਿਬ ਹੈ। ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਆਪ ਇਸ ਅਸਥਾਨ ਤੇ ਆਏ ਸਨ ਅਤੇ ਕਿਹਨਾਂ ਦੀ ਬਦੌਲਤ ਆਏ ਸਨ, ਉਹ ਹਨ ਇਹ ਬਾਬਾ ਪੀਰ ਵਲਾਇਤ ਸ਼ਾਹ ਜੀ। ਬਾਬਾ ਪੀਰ ਵਲਾਇਤ ਸ਼ਾਹ ਜੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਨੂੰ ਬਹੁਤ ਯਾਦ ਕਰਿਆ ਕਰਦੇ ਸਨ। ਜੰਗਾਂ ਯੁੱਧਾਂ ਤੋਂ ਬਾਅਦ ਜਦੋਂ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਦਮਦਮਾ ਸਾਹਿਬ ਤਲਵੰਡੀ ਸਾਬੋ ਦੇ ਵਿਖੇ ਆਉਂਦੇ ਹਨ ਅਤੇ ਇੱਧਰ ਪਿੰਡ ਝੰਡਾ ਕਲਾਂ ਦੇ ਵਿੱਚ ਇੱਕ ਪੀਰ ਵਲਾਇਤ ਸ਼ਾਹ ਰਿਹਾ ਕਰਦਾ ਸੀ, ਜੋ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਨੂੰ ਬਹੁਤ ਯਾਦ ਕਰਿਆ ਕਰਦਾ ਸੀ ਅਤੇ ਮਨ ਹੀ ਮਨ ਦੇ ਵਿੱਚ ਸੋਚਿਆ ਕਰਦਾ ਸੀ ਕਿ ਗੁਰੂ ਪਾਤਸ਼ਾਹ ਜੀ ਆਉਣਗੇ, ਮੈਨੂੰ ਦਰਸ਼ਨ ਦੇ ਕੇ ਨਿਹਾਲ ਕਰਨਗੇ। ਗੁਰੂ ਪਾਤਸ਼ਾਹ ਨੂੰ ਬਹੁਤ ਯਾਦ ਕਰਿਆ ਕਰਦਾ ਸੀ। ਪਿੰਡ ਝੰਡਾ ਕਲਾਂ ਤੋਂ ਲੈ ਕੇ ਦਮਦਮਾ ਸਾਹਿਬ ਨੂੰ ਜੋ ਰਸਤਾ ਜਾਂਦਾ ਸੀ, ਉਸ ਰਸਤੇ ਦੇ ਉੱਪਰ ਝਾੜੂ ਫੇਰਨਾ, ਪਾਣੀ ਦਾ ਤਰੌਂਕਾ ਕਰਨਾ, ਇਸ ਤਰ੍ਹਾਂ ਬਹੁਤ ਸੇਵਾ ਕਰਿਆ ਕਰਦੇ ਸਨ। ਅਤੇ ਪੀਰ ਬਾਬਾ ਵਲਾਇਤ ਸ਼ਾਹ ਜੀ ਕਿਹਾ ਕਰਦੇ ਸਨ ਕਿ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਆਪ ਇਸ ਸਥਾਨ ਤੇ ਆਉਣਗੇ, ਸਾਨੂੰ ਦਰਸ਼ਨ ਦੇ ਕੇ ਨਿਹਾਲ ਕਰਨਗੇ। ਪਿੰਡ ਵਾਲੇ ਲੋਕ ਸੋਚਿਆ ਕਰਦੇ ਸਨ ਕਿ ਪੀਰ ਬਾਬਾ ਕਮਲਾ ਹੋ ਗਿਆ, ਜੋ ਇਸ ਤਰ੍ਹਾਂ ਹੀ ਬੋਲਦਾ ਰਹਿੰਦਾ ਹੈ, ਉਹ ਗੁਰੂ ਪਾਤਸ਼ਾਹ ਆਪ ਹਨ, ਭਲਾ ਇਸ ਸਥਾਨ ਤੇ ਕਿਉਂ ਆਉਣਗੇ? ਅਤੇ ਇਸੇ ਤਰ੍ਹਾਂ ਹੀ ਲਗਾਤਾਰ ਪੀਰ ਬਾਬਾ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਨੂੰ ਯਾਦ ਕਰਿਆ ਕਰਦੇ ਸਨ ਅਤੇ ਆਪਣੀ ਸੇਵਾ ਨਿਰੰਤਰ ਕਰਦੇ ਰਹਿੰਦੇ ਸਨ। ਆਖਰਕਾਰ ਉਹ ਦਿਨ ਆ ਜਾਂਦਾ ਹੈ ਜਦੋਂ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਦਮਦਮਾ ਸਾਹਿਬ ਤੋਂ ਚੱਲਦੇ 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 ਪਿੰਡ ਝੰਡਾ ਕਲਾਂ ਦੇ ਵਿੱਚ ਆ ਜਾਂਦੇ ਹਨ। ਪੀਰ ਬਾਬਾ ਵਲਾਇਤ ਸ਼ਾਹ ਜੀ ਨੂੰ ਅਤੇ ਇੱਥੋਂ ਦੀਆਂ ਸੰਗਤਾਂ ਨੂੰ ਦਰਸ਼ਨ ਦੇ ਕੇ ਨਿਹਾਲ ਕਰ ਦਿੰਦੇ ਹਨ। ਸਾਰੇ ਹੈਰਾਨ ਹੋ ਜਾਂਦੇ ਹਨ ਅਤੇ ਸੋਚਦੇ ਹਨ ਕਿ ਇਸ ਪੀਰ ਬਾਬੇ ਦੀਆਂ ਗੱਲਾਂ ਬਿਲਕੁਲ ਸੱਚ ਹੋ ਗਈਆਂ ਹਨ। ਸਭ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਆਪਣੇ ਘੋੜੇ ਨੂੰ ਇੱਕ ਪਿੱਪਲ ਦੇ ਨਾਲ ਬੰਨ੍ਹਦੇ ਹਨ। ਉਹ ਪਿੱਪਲ ਸਾਹਿਬ ਵੀ ਅੱਜ ਵੀ ਉੱਥੇ ਸੁਸ਼ੋਭਿਤ ਹੈ। ਅਤੇ ਉਸ ਤੋਂ ਬਾਅਦ ਪੀਰ ਬਾਬਾ ਵਲਾਇਤ ਸ਼ਾਹ ਜੀ ਨੂੰ ਮਿਲਦੇ ਹਨ। ਪੀਰ ਬਾਬਾ ਵਲਾਇਤ ਸ਼ਾਹ ਜੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਨੂੰ ਨਮਸਕਾਰ ਕਰਦਾ ਹੈ, ਉਹਨਾਂ ਦੀ ਸੇਵਾ ਕਰਦਾ ਹੈ। ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਬਾਬਾ ਪੀਰ ਵਲਾਇਤ ਸ਼ਾਹ ਜੀ ਨੂੰ ਕਹਿੰਦੇ ਹਨ ਕਿ ਸਾਨੂੰ ਪਿਆਸ ਲੱਗੀ ਹੈ, ਸਾਨੂੰ ਜਲ ਛਕਾਇਆ ਜਾਵੇ। ਤਾਂ ਪੀਰ ਬਾਬਾ ਵਲਾਇਤ ਸ਼ਾਹ ਜੀ ਕਹਿੰਦੇ ਹਨ ਕਿ ਗੁਰੂ ਜੀ, ਇੱਥੋਂ ਦਾ ਜਲ ਤਾਂ ਬਹੁਤ ਕੌੜਾ ਹੈ, ਸੰਗਤਾਂ ਦੂਰ ਦੁਰਾਡੇ ਤੋਂ ਜਲ ਲੈ ਕੇ ਆਉਂਦੀਆਂ ਹਨ, ਤੁਹਾਡੇ ਪੀਣ ਦੇ ਯੋਗ ਨਹੀਂ ਹੈ। ਤਾਂ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਕਹਿੰਦੇ ਹਨ, ਤੁਸੀਂ ਸਾਨੂੰ ਯਾਦ ਕਰਿਆ ਕਰਦੇ ਸੀ, ਇੱਕ ਵਾਰ ਸਾਡੇ ਤੇ ਭਰੋਸਾ ਰੱਖ ਕੇ ਜਲ ਲੈ ਕੇ ਆਓ। ਤਾਂ ਪੀਰ ਬਾਬਾ ਵਲਾਇਤ ਸ਼ਾਹ ਜੀ ਉਸੇ ਤਰ੍ਹਾਂ ਕਰਦੇ ਹਨ। ਉੱਥੇ ਇੱਕ ਖੂਹ ਬਣਿਆ ਹੋਇਆ ਹੈ ਜੋ ਅੱਜ ਵੀ ਸੁਸ਼ੋਭਿਤ ਹੈ, ਸੰਗਤਾਂ ਉਸਦੇ ਦਰਸ਼ਨ ਕਰ ਸਕਦੀਆਂ ਹਨ। ਉਸ ਖੂਹ ਦੇ ਵਿੱਚੋਂ ਜਲ ਕੱਢਦੇ ਹਨ ਅਤੇ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਨੂੰ ਛਕਣ ਦੇ ਲਈ ਦਿੰਦੇ ਹਨ। ਜਦੋਂ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਉਸ ਜਲ ਨੂੰ ਛਕਦੇ ਹਨ ਤਾਂ ਗੁਰੂ ਜੀ ਕਹਿੰਦੇ ਹਨ, ਇਹ ਜਲ ਤਾਂ ਪੀਣ ਦੇ ਯੋਗ ਹੈ, ਇਹ ਤਾਂ ਬਹੁਤ ਮਿੱਠਾ ਹੈ, ਤੁਸੀਂ ਕਹਿੰਦੇ ਸੀ ਪੀਣ ਦੇ ਯੋਗ ਨਹੀਂ ਹੈ। ਜਦੋਂ ਉੱਥੋਂ ਦੀਆਂ ਸੰਗਤਾਂ ਅਤੇ ਬਾਬਾ ਪੀਰ ਵਲਾਇਤ ਸ਼ਾਹ ਜੀ ਆਪ ਉਸ ਜਲ ਨੂੰ ਛਕਦੇ ਹਨ ਤਾਂ ਸਭ ਹੈਰਾਨ ਹੋ ਜਾਂਦੇ ਹਨ। ਗੁਰੂ ਪਾਤਸ਼ਾਹ ਜੀ ਦਾ ਇਹ ਕੌਤਕ ਵੇਖ ਕੇ ਸਭ ਹੈਰਾਨ ਸੀ। ਜਿਹੜਾ ਜਲ ਪੀਣ ਦੇ ਯੋਗ ਨਹੀਂ ਸੀ, ਉਹ ਪੀਣ ਦੇ ਯੋਗ ਹੋ ਗਿਆ। ਅਤੇ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਇਸ ਸਥਾਨ ਤੇ ਕੁਝ ਦਿਨ ਰਹਿੰਦੇ ਹਨ ਅਤੇ ਇਸ ਤੋਂ ਬਾਅਦ ਅੱਗੇ ਸਰਸੇ ਵੱਲ ਨੂੰ ਚਾਲੇ ਮਾਰ ਜਾਂਦੇ ਹਨ। ਉਹ ਤੁਹਾਨੂੰ ਇਤਿਹਾਸ ਕਿਸੇ ਹੋਰ ਵੀਡੀਓ ਦੇ ਵਿੱਚ ਦੱਸਾਂਗੇ। ਜੇਕਰ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੇ ਬਾਰੇ ਗੱਲ ਕੀਤੀ ਜਾਵੇ, ਇੱਥੋਂ ਦੀ ਦੇਖ ਰੇਖ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਅਧੀਨ ਹੈ ਅਤੇ ਇੱਥੇ ਹਰ ਸਾਲ ਛੇ, ਸੱਤ, ਅੱਠ ਨਵੰਬਰ ਨੂੰ ਭਾਰੀ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ। ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਉਹਨਾਂ ਦੀ ਆਉਣ ਦੀ ਖੁਸ਼ੀ ਦੇ ਵਿੱਚ ਭਾਰੀ ਸਾਲਾਨਾ ਜੋੜ ਮੇਲਾ ਇੱਥੇ ਮਨਾਇਆ ਜਾਂਦਾ ਹੈ ਅਤੇ ਜੂਨ ਮਹੀਨੇ ਦੇ ਵਿੱਚ ਬਾਬਾ ਪੀਰ ਵਲਾਇਤ ਸ਼ਾਹ ਜੀ ਉਹਨਾਂ ਦਾ ਜੋੜ ਮੇਲਾ ਵੀ ਮਨਾਇਆ ਜਾਂਦਾ ਹੈ। ਇੱਥੇ ਲੱਖਾਂ ਹੀ ਸੰਗਤਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਹਨ। ਲਗਾਤਾਰ ਨਿਰੰਤਰ ਅਖੰਡ ਪਾਠ ਸਾਹਿਬ ਚੱਲਦੇ ਹੀ ਰਹਿੰਦੇ ਹਨ।
ਕਿਉਂਕਿ ਸੰਗਤਾਂ ਦੀਆਂ ਬਹੁਤ ਮੁਰਾਦਾਂ ਪੂਰੀਆਂ ਹੁੰਦੀਆਂ ਹਨ। ਜੋ ਜੋ ਸੰਗਤਾਂ ਸੁੱਖਣਾ ਸੁੱਖਦੀਆਂ ਹਨ, ਉਹਨਾਂ ਦੀਆਂ ਸੁੱਖਣਾ ਬਹੁਤ ਜਲਦੀ ਸੰਪੂਰਨ ਹੋ ਜਾਂਦੀਆਂ ਹਨ ਅਤੇ ਜਿਸ ਦੇ ਸਿੱਟੇ ਵਜੋਂ ਉਹ ਇੱਥੇ ਅਖੰਡ ਪਾਠ ਸਾਹਿਬ ਕਰਵਾਉਂਦੀਆਂ ਰਹਿੰਦੀਆਂ ਹਨ। ਲਗਾਤਾਰ ਨਿਰੰਤਰ ਅਖੰਡ ਪਾਠ ਸਾਹਿਬ ਦੀ ਲੜੀ ਚੱਲਦੀ ਹੀ ਰਹਿੰਦੀ ਹੈ। ਜੇਕਰ ਤੁਹਾਡੀ ਵੀ ਕੋਈ ਆਸ ਮੁਰਾਦ ਹੈ ਜੋ ਬਹੁਤ ਸਮੇਂ ਤੋਂ ਨਹੀਂ ਪੂਰੀ ਹੋ ਰਹੀ, ਤਾਂ ਇੱਕ ਵਾਰ ਤੁਸੀਂ ਇਸ ਸਥਾਨ ਤੇ ਜ਼ਰੂਰ ਆਓ। ਤੁਹਾਡੀਆਂ ਹਰ ਆਸਾਂ ਮੁਰਾਦਾਂ ਜ਼ਰੂਰ ਪੂਰੀਆਂ ਹੋਣਗੀਆਂ, ਤੁਸੀਂ ਨਿਰਾਸ਼ ਹੋ ਕੇ ਨਹੀਂ ਜਾਓਗੇ। ਜਿਵੇਂ ਕਿ ਆਪਾਂ ਸਭ ਨੂੰ ਪਤਾ ਹੈ ਕਿ ਮੱਸਿਆ ਦਾ ਦਿਹਾੜਾ ਹਰ ਇਤਿਹਾਸਕ ਗੁਰਦੁਆਰਾ ਸਾਹਿਬ ਦੇ ਵਿੱਚ ਮਨਾਇਆ ਜਾਂਦਾ ਹੈ। ਇਸ ਨਗਰ ਦੇ ਆਸ-ਪਾਸ ਬਾਰਾਂ ਪਿੰਡਾਂ ਨੇ ਮੱਸਿਆ ਨੂੰ ਵੰਡਿਆ ਹੋਇਆ ਹੈ, ਭਾਵ ਕਿ ਇੱਕ ਮੱਸਿਆ ਤੇ ਇੱਕ ਪਿੰਡ ਦੀ ਸੇਵਾ ਹੁੰਦੀ ਹੈ, ਦੂਸਰੀ ਮੱਸਿਆ ਤੇ ਦੂਸਰੇ ਪਿੰਡ ਦੀ ਸੇਵਾ ਹੁੰਦੀ ਹੈ। ਇਸ ਤਰ੍ਹਾਂ ਬਾਰਾਂ ਪਿੰਡਾਂ ਨੇ ਮੱਸਿਆ ਨੂੰ ਵੰਡਿਆ ਹੋਇਆ ਹੈ ਅਤੇ ਹਰ ਵੀਰਵਾਰ ਇਸ ਸਥਾਨ ਤੇ ਬਹੁਤ ਹੀ ਸੰਗਤਾਂ ਆਉਂਦੀਆਂ ਹਨ। ਜਦੋਂ ਤੁਸੀਂ ਇਸ ਗੁਰੂ ਦਰਬਾਰ ਦੇ ਵਿੱਚ ਆਉਂਦੇ ਹੋ, ਨਤਮਸਤਕ ਹੁੰਦੇ ਹੋ, ਦਰਬਾਰ ਤੋਂ ਜਦੋਂ ਤੁਸੀਂ ਬਾਹਰ ਨਿਕਲਦੇ ਹੋ ਅਤੇ ਨੀਵੀਂ ਜਗ੍ਹਾ ਤੇ ਬਾਬੇ ਪੀਰ ਵਲੈਤ ਸ਼ਾਹ ਦੀ ਜਗ੍ਹਾ ਬਣਾਈ ਹੋਈ ਹੈ ਅਤੇ ਪੀਰ ਬਾਬਾ ਵਲੈਤ ਸ਼ਾਹ ਜੀ ਲਗਾਤਾਰ ਇੱਥੇ ਹੀ ਸੇਵਾ ਕਰਦੇ ਰਹਿੰਦੇ ਸਨ ਅਤੇ ਉਸ ਤੋਂ ਬਾਅਦ ਜਦੋਂ ਉਹ ਅਕਾਲ ਚਲਾਣਾ ਕਰ ਜਾਂਦੇ ਹਨ ਅਤੇ ਉਹਨਾਂ ਦੀ ਸਮਾਧ ਇਸੇ ਜਗ੍ਹਾ ਤੇ ਹੀ ਪਿੰਡ ਵਾਲਿਆਂ ਦੇ ਵੱਲੋਂ ਬਣਾ ਦਿੱਤੀ ਜਾਂਦੀ ਹੈ। ਹਰ ਵੀਰਵਾਰ ਅਤੇ ਹਰ ਮੱਸਿਆ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਸੰਗਤਾਂ ਇਸ ਸਥਾਨ ਤੇ ਆਉਂਦੀਆਂ ਹਨ। ਲੱਖਾਂ ਹੀ ਸੰਗਤਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਹਨ। ਜੇਕਰ ਤੁਹਾਡੀ ਵੀ ਕੋਈ ਆਸ ਮੁਰਾਦ ਹੈ ਜੋ ਬਹੁਤ ਲੰਮੇ ਸਮੇਂ ਤੋਂ ਪੂਰੀ ਨਹੀਂ ਹੋ ਰਹੀ, ਤਾਂ ਤੁਸੀਂ ਇੱਕ ਵਾਰ ਇਸ ਸਥਾਨ ਤੇ ਜ਼ਰੂਰ ਆਓ, ਦਰਸ਼ਨ ਦਿਦਾਰੇ ਕਰੋ ਜੀ। ਇਤਿਹਾਸਕ ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਝੰਡਾ ਸਾਹਿਬ, ਜੋ ਕਿ ਜ਼ਿਲ੍ਹਾ ਮਾਨਸਾ ਦੇ ਵਿੱਚ ਸਥਿਤ ਹੈ ਅਤੇ ਇਸ ਪਿੰਡ ਝੰਡਾ ਕਲਾਂ ਤੋਂ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਅੱਗੇ ਕਿਹੜੇ ਨਗਰ ਵਿੱਚ ਜਾਂਦੇ ਹਨ, ਉਹ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਦੇਵਾਂਗੇ। ਜੇਕਰ ਤੁਹਾਨੂੰ ਇਸ ਇਤਿਹਾਸ ਦੇ ਬਾਰੇ ਪਹਿਲਾਂ ਪਤਾ ਸੀ ਤਾਂ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਜੀ ਅਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਜਿਨ੍ਹਾਂ ਨੂੰ ਇਸ ਇਤਿਹਾਸ ਦੇ ਬਾਰੇ ਨਹੀਂ ਪਤਾ ਉਹਨਾਂ ਨੂੰ ਵੀ ਇਸ ਇਤਿਹਾਸ ਦੇ ਬਾਰੇ ਪਤਾ ਲੱਗ ਸਕੇ। ਜੇਕਰ ਤੁਹਾਨੂੰ ਵੀਡੀਓ ਅਤੇ ਇਹ ਇਤਿਹਾਸ ਚੰਗਾ ਲੱਗਾ ਹੋਵੇ ਤਾਂ ਵੱਧ ਤੋਂ ਵੱਧ ਸੰਗਤ ਤੱਕ ਸ਼ੇਅਰ ਜ਼ਰੂਰ ਕਰ ਦਿਓ ਜੀ ਅਤੇ ਆਪਣੇ ਚੈਨਲ ਨਾਲ ਜੁੜੇ ਰਹਿਣ ਲਈ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ।